ਸਰ, ਫਲੈਗ ਮਾਰਚ ਕੱਢੀ ਜਾ ਰਹੀ, ਕੀ ਕਾਰਨ ਹੈ ਜੀ?
ਇਲੈਕਸ਼ਨ ਲੋਕ ਸਭਾ 2024 ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ, ਆਈਪੀਐਸ, ਐਸਐਸਪੀ ਹੁਸ਼ਿਆਰਪੁਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਵੱਖ-ਵੱਖ ਬਾਜ਼ਾਰਾਂ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਔਰ ਲੋਕਾਂ ਦੇ ਵਿੱਚ ਵਿਸ਼ਵਾਸ ਔਰ ਬਿਨਾਂ ਕਿਸੇ ਪੱਖਪਾਤ ਔਰ ਨਿਰਪੱਖ ਹੋ ਕੇ ਵੋਟ ਪਾਉਣ ਦੇ ਲਈ ਅਪੀਲ ਕੀਤੀ ਜਾਂਦੀ ਹੈ ਔਰ ਲੋਕਾਂ ਨੂੰ ਹਦਾਇਤ ਆ ਕਿ ਇਹ ਬਿਨਾਂ ਕਿਸੇ ਝਿਜਕ ਦੇ ਆਪਣਾ 1 ਤਰੀਕ ਨੂੰ ਵੋਟ ਦਾ ਇਸਤੇਮਾਲ ਕਰਨ। Thank you.
Sir, ਕਿੱਥੋਂ ਲੈ ਕੇ ਕਿੱਥੇ ਤੱਕ ਚੱਲਿਆ ਜੀ ਔਰ ਕਿੱਥੇ ਕਿੱਥੇ ਦੀ?
ਇਹ ਥਾਣੇ ਸਦਰ ਤੋਂ ਚੱਲ ਕੇ ਸਦਰ ਚੌਂਕ, ਈਆਰਓ ਚੌਂਕ, ਸ਼ਿਮਲਾ ਪਹਾੜੀ ਅਤੇ ਅਸੀਂ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚ ਅਸੀਂ ਫਲੈਗ ਮਾਰਚ ਕਰ ਰਹੇ ਹਾਂ।